ਹੈਲੋ, ਪੁੱਤ, ਰੱਖੜੀ ਪਹੁੰਚ ਗਈ ਸੀ? ਭੈਣ ਨੇ ਭੇਜੀ ਸੀ, ਇੱਥੇ ਪਾਰਸਲ ਕੀਤਾ ਸੀ। ਹੈਂ? ਕਾਲਜ 'ਚ ਆ? ਤਿਉਹਾਰ ਤੇ ਵੀ ਨਹੀਂ ਛੁੱਟੀ ਕਾਲਜ ਵਾਲਿਆਂ ਨੇ ਦਿੱਤੀ? ਦੱਸ, ਕਾਲਜ ਵਾਲਿਆਂ ਨੇ ਤੇ ਤਿਉਹਾਰ ਤਿਉਹਾਰ ਰਹਿਣ ਹੀ ਨਹੀਂ ਦਿੱਤੇ ਨਾ। ਕੋਈ ਤਿਉਹਾਰ ਤੇ ਛੁੱਟੀ ਨਹੀਂ ਤੈਨੂੰ ਹੁੰਦੀ। ਚੱਲ, ਭੈਣ ਦੀ ਰੱਖੜੀ ਪਹੁੰਚ ਗਈ ਹੋਊਗੀ ਤੇ ਮੈਨੂੰ ਫੋਨ ਕਰਕੇ, ਹਾਂ, ਦੱਸ ਦੀਂ, ਦੱਸ ਦੀਂ। ਹੈਲੋ, ਕੀ ਹਾਲ ਬੇਟਾ? ਮੈਂ ਕਿਹਾ ਭਰਾ ਨੂੰ ਮੈਂ ਫੋਨ ਕੀਤਾ ਸੀ ਤੇਰੇ ਤੇ ਦੱਸਿਆ ਰੱਖੜੀ ਪਹੁੰਚ ਗਈ ਆ, ਤੇ ਪਾਪਾ ਨੂੰ ਮੈਂ ਕਹਿ ਦਿੱਤਾ ਤੁਹਾਡੇ ਨੂੰ ਕਿ ਦੋਵੇਂ ਭੈਣ ਭਰਾਵਾਂ ਨੂੰ ਪੈਸੇ ਪਾ ਦਿਓ। ਆਹੋ, ਲਾ ਲਾ, ਲਾ ਲਾ ਭਰਾ ਨੂੰ ਵੀਡੀਓ ਕਾਲ ਵਿੱਚ, ਉਹ ਕਾਲਜ 'ਚ ਆ, ਉਹਨੂੰ ਛੁੱਟੀ ਨਹੀਂ ਹੈਗੀ ਅੱਜ। ਹਾਂ, 500 ਰੁਪਈਆ ਤੈਨੂੰ ਵੱਧ ਪਾਇਆ ਵਾ ਕੁੜੀਏ, ਰੱਖੜੀ ਕਰਕੇ ਗਿਫਟ। ਹਾਂ, ਭਰਾ ਨੂੰ ਵੀ ਪਾ ਤੇ ਦੋਵੇਂ ਅੱਜ ਭੈਣ ਭਰਾ ਮਠਾਈ ਖਾਇਓ, ਵਧੀਆ ਚੀਜ਼ਾਂ ਖਾਇਓ। ਅੱਜ ਘਰ ਨਹੀਂ ਰੋਟੀ ਬਣਾਉਣੀ, ਅੱਜ ਬਾਹਰੋਂ ਲਿਆਇਓ। ਚੰਗਾ? ਹਾਂ ਪੁੱਤ, ਪਹੁੰਚ ਗਈ ਰੱਖੜੀ? ਹਾਂ, ਚੱਲ ਵਧੀਆ, ਬੰਨ੍ਹ ਲਾ ਗੁੱਟ ਤੇ, ਭੈਣ ਨੇ ਭੇਜੀ ਬੜੇ ਚਾਅ ਨਾਲ। ਹਾਂ, ਅੱਜ ਵੇਖ ਲਾ ਰੱਖੜੀ ਕਰਕੇ, ਅੱਗੇ ਤੁਸੀਂ ਨਿੱਕੇ ਹੁੰਦੇ ਚੇਤਾ ਭੈਣ ਭਰਾ ਲੜਦੇ ਹੁੰਦੇ ਸੀ, ਤੂੰ ਰੱਖੜੀ ਤੋਂ ਪਹਿਲਾਂ ਆਹਨਾ ਨਾ ਮੈਂ ਨਹੀਂ ਬਣਾਉਣੀ ਤੇ ਉਹ ਰੋ ਰੋ ਕੇ ਕਮਲੀ ਹੋ ਜਾਂਦੀ ਸੀ ਮੇਰੇ ਕੋਲ, ਮੈਂ ਮਨਾਉਣੀ ਹੁੰਦੀ ਹਾਂ। ਆਹੋ, ਤੇ ਗਰੁੱਪ 'ਚ ਮੈਂ ਫੋਟੋ ਭੇਜੀ ਤੁਹਾਡੀ ਪੁਰਾਣੀ, ਪਹਿਲੀ ਕਿੰਨੇ ਪੁਰਾਣੀ ਰੱਖੜੀ ਦੀ ਫੋਟੋ, ਜਦੋਂ ਨਿੱਕੇ ਨਿੱਕੇ ਹੁੰਦੇ ਸੀ ਤੁਸੀਂ। ਆਹੋ। ਹਾਂ ਪੁੱਤ, ਮੈਂ ਕਿਹਾ ਭੂਆ ਤੇਰੀ ਨਹੀਂ ਆਈ, ਮੈਂ ਤੇ ਤੇਰਾ ਪਾਪਾ ਅੱਜ ਇਕੱਲੇ ਹੀ ਘਰੇ ਆ, ਭੂਆ ਐਰਕੀ ਆਈ ਨਹੀਂ, ਆਂਦੀ ਚੜ੍ਹਿਆ ਉਤਰਿਆ ਨਹੀਂ ਜਾਂਦਾ ਗੱਡੀਆਂ ਮੋਟਰਾਂ 'ਚ, ਬੁੱਢੀ ਹੋ ਗਈ ਵਿਚਾਰੀ ਉਹ ਵੀ। ਵੇਖ ਲਾ ਜਿੰਨਾ ਮਰਜ਼ੀ ਪਿਓ ਤੇਰੇ ਨਾਲ ਲੜਦੀ, ਭੈਣ ਭਰਾ ਆਪਸ 'ਚ ਲੜਦੇ, ਪਰ ਕਰਦੀ ਤੇ ਵਿਚਾਰੀ ਪਿਆਰ ਬਹੁਤ, ਪਿਆਰ ਤੇ ਹੈਗਾ ਤੇ ਮੁਹੱਬਤ ਬਹੁਤ ਕਰਦੀ ਤੇਰੇ ਪਿਓ ਨਾਲ। ਸਵੇਰੇ ਸਵੇਰੇ ਫੋਨ ਲਾ ਕੇ ਵਧਾਈ ਦਿੱਤੀ ਰੱਖੜੀ ਦੀ, ਤੇ ਆਇਆ ਨਹੀਂ ਗਿਆ ਵਿਚਾਰੀ ਕੋਲ, ਬਜ਼ੁਰਗ ਹੋ ਗਈ ਅੜਿਆ, ਹੁਣ ਨਹੀਂ ਨਿਕਲਿਆ ਜਾਂਦਾ। ਮੈਂ ਤੇ ਆਪ ਨਹੀਂ ਗਈ, ਮੇਰੇ ਕੋਲ ਨਿਕਲਿਆ ਨਹੀਂ ਜਾਂਦਾ। ਤੇ ਉਹ ਤੇਰਾ ਮਾਮਾ ਹੀ ਆਉਣ ਡਿਆ ਵਿਚਾਰਾ ਘਰੇ ਰੱਖੜੀ ਬਣਾਉਣ। ਹਾਂ, ਉਹ ਆਊਗਾ ਤੇ ਤੈਨੂੰ ਮੈਂ ਫੋਟੋਆਂ ਪਾਊਂਗੀ, ਚੰਗਾ? ਵੇਖ ਲਾ ਕਿੱਡਾ ਦਿਨ ਤਿਉਹਾਰ, ਦਿਨ ਤਿਉਹਾਰ ਪਹਿਲਾਂ ਰੌਣਕਾਂ ਲੱਗੀਆਂ ਹੁੰਦੀਆਂ ਸੀ, ਅੱਜ ਕੱਲ੍ਹ ਤਾਂ ਘਰ ਦਿਨ ਤਿਉਹਾਰ ਦੇ ਉੱਤੇ ਕੋਈ ਨਹੀਂ ਹੈਗਾ। ਤੁਸੀਂ ਘਰ ਹੀ ਖਾਲੀ ਕੀਤਾ ਦੋਵੇਂ ਭੈਣ ਭਰਾਵਾਂ ਨੇ। ਉਹਨੂੰ ਆਫਿਸ ਤੋਂ ਛੁੱਟੀ ਨਹੀਂ ਮਿਲੀ ਤੇ ਤੂੰ ਬਾਹਰ ਚਲ ਗਿਆ ਹੈਂ। ਛੁੱਟੀਆਂ ਨਹੀਂ ਦਿੰਦੇ ਹੁਣ ਤਿਉਹਾਰਾਂ ਤੇ। ਚੱਲ ਕੋਈ ਗੱਲ ਨਹੀਂ, ਖੁਸ਼ ਰਹੀਂ, ਮਨ 'ਚ ਨਹੀਂ ਕੋਈ ਲਿਆਉਣਾ, ਸੋਚਣਾ ਨਹੀਂ ਕੋਈ ਵੀ। ਹਾਂ ਵੇ ਬੋਲਦਾ ਨਹੀਂ, ਮਨ ਤੇ ਨਹੀਂ ਭਰ ਲਿਆ? ਮੈਂ ਸੋਚਣਾ ਨਹੀਂ, ਹਾਂ, ਮੈਂ ਸੋਚਣਾ ਨਹੀਂ ਕੋਈ ਵੀ, ਕੋਈ ਨਹੀਂ, ਕੋਲੇ ਹੀ ਆ। ਹਾਂ, ਜਦੋਂ ਆਏਂਗਾ ਇੰਡੀਆ ਫਿਰ ਬਣਾ ਦਾਂਗੇ ਰੱਖੜੀ ਭੈਣ ਕੋਲ, ਸੋਚਣਾ ਨਹੀਂ ਗਾ। ਗੁੱਟ ਸਜਾ ਆਪਣਾ, ਹਰੀਆਂ ਭਰੀਆਂ ਬਾਹਾਂ ਲੱਗਣ ਮੇਰੇ ਹੀਰੇ ਦੀਆਂ, ਮੇਰੇ ਲਾਡ ਸੋਹ ਦੀਆਂ। ਚੱਲ ਚੰਗਾ ਪੁੱਤ, ਹਾਂ, ਰਾਤੀਂ ਵੀਡੀਓ ਕਾਲ ਕਰੂੰਗੀ। ਬਾਏ ਮੇਰਾ ਬੱਚਾ, ਏ ਮੇਰਾ ਬੱਚਾ, ਮਾਂ ਨੂੰ ਪੱਪੀ ਕਰ ਇੱਕ। ਚਲੋ ਮਾਂ ਨਾ ਕਰਦੇ, ਮਾਂ ਆ, ਕੋਈ ਨਹੀਂ। ਚੱਲ ਚੰਗਾ, ਠੰਡ ਪੈ ਗਈ ਜੇ, ਠੰਡ ਪੈ ਗਈ ਮੇਰੇ ਲਾਡਾ। ਬਾਏ ਮੇਰਾ ਬੱਚਾ।